ਵਿੱਚ ਪਿਛਲੇ ਦਿਨੀ ਇੱਕ ਗਲੀ ਦੇ ਵਿੱਚ ਜਾ ਰਹੀ ਬਜ਼ੁਰਗ ਔਰਤ ਦੇ ਕੰਨਾਂ ਦੇ ਵਿੱਚ ਸੋਨੇ ਦੀਆਂ ਪਈਆਂ ਹੋਈਆਂ ਬਾਲੀਆਂ ਨੂੰ ਲੁੱਟਣ ਵਾਲੇ ਦੋ ਮੋਟਰਸਾਈਕਲ ਸਵਾਰ ਨਕਾਬਪੋਸ਼ ਲੁਟੇਰਿਆਂ ਦੇ ਵੱਲੋਂ ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਜਿਸ ਨੂੰ ਲੈ ਕੇ ਬਰਨਾਲਾ ਪੁਲਿਸ ਨੇ ਘਟਨਾ ਤੋਂ ਬਹੱਤਰ ਘੰਟਿਆਂ ਦੇ ਵਿਚਕਾਰ ਹੀ ਮੋਟਰਸਾਈਕਲ ਸਵਾਰ ਲੁਟੇਰਿਆਂ ਨੂੰ ਫੜਨ ਦੇ ਵਿੱਚ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ। ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਰਿਮਾਂਡ ਹਾਸਲ ਕੀਤਾ ਗਿਆ ਹੈ। ਇਹਨਾਂ ਦੋਨਾਂ ਤੋਂ ਡੂੰਘਾਈ ਦੇ ਨਾਲ ਪੁੱਛ ਪੜਤਾਲ ਕੀਤੀ ਜਾ ਰਹੀ ਹੈ।
ਇਹ ਕੱਲ ਕਰੀਬ ਸਾਢੇ ਦਸ ਵਜੇ ਦੀ ਗੱਲ ਹੈਗੀ ਆ ਸਵੇਰ ਦੀ। ਸੋਮਾਵਤੀ ਅਹ, ਪਤਨੀ ਗਿਰਧਾਰੀ ਲਾਲ, ਕਿਲਾ ਮੁਹੱਲਾ, ਉਹ ਗਲੀ ਵਿੱਚ ਜਾ ਰਹੀ ਸੀਗੀ। ਦੋ ਮੋਟਰ ਸਵਾਰ ਜਿਹੜੇ ਹੈਗੇ ਸੀ, ਜਿਨ੍ਹਾਂ ਦੇ ਮੂੰਹ ਢੱਕੇ ਹੋਏ ਸੀਗੇ, ਉਹਨਾਂ ਨੇ ਉਸ ਲੇਡੀ ਦੀਆਂ ਜਿਹੜੀਆਂ ਬਾਲੀਆਂ ਨੇਗੀਆਂ ਉਹ ਕੰਨਾਂ ਤੋਂ ਝੱਟ ਲਈਆਂ ਸੀਗੀਆਂ। ਉਸ ਸੰਬੰਧੀ ਸਾਡੀ ਜਿਹੜੀ ਪੁਲਿਸ ਨੇ ਐਸਐਸਪੀ ਸਾਹਿਬ ਦੇ ਜਿਹੜੀ ਹਦਾਇਤ ਅਨੁਸਾਰ ਐਸਪੀਡੀ ਸਾਹਿਬ ਦੀ ਅਗਵਾਈ ਹੇਠ ਸੀਆਈਏ ਟੀਮ ਤੇ ਨਾਲ ਐਸਐਚਓ ਸਿਟੀ, ਇਹਨਾਂ ਟੀਮਾਂ ਗਠਿਤ ਕੀਤੀਆਂ ਗਈਆਂ। ਗਠਿਤ ਕਰਨ ਤੋਂ ਬਾਅਦ ਜਿਹੜੇ ਇਹਦੇ ਉੱਥੋਂ ਦੇ ਪ੍ਰੋਪਰ ਕੈਮਰੇ ਵਗੈਰਾ ਚੈੱਕ ਕੀਤੇ ਗਏ ਆ, ਆਸੇ-ਪਾਸੇ ਪਤਾ ਕਰਨ ਤੋਂ ਬਾਅਦ ਜਿਹੜੇ ਇਹ ਦੋਸ਼ੀ ਨੇ ਅਸੀਂ ਜਲਦੀ ਹੀ ਇਹਨੂੰ ਨਾਲ ਦੀ ਨਾਲ ਹੀ ਗ੍ਰਿਫਤਾਰ ਕਰ ਲਿਆ ਗਿਆ। ਤਕਰੀਬਨ ਅਸੀਂ ਬਹੱਤਰ ਘੰਟੇ ਦੇ ਵਿੱਚ ਵਿੱਚ, ਬਹੱਤਰ ਘੰਟੇ ਤੋਂ ਪਹਿਲਾਂ ਪਹਿਲਾਂ ਇਹ ਦੋਸ਼ੀ ਜਿਹੜੇ ਗ੍ਰਿਫਤਾਰ ਕਰ ਲਏ ਨੇ। ਇਹ ਜਿਹੜੇ ਦੋਸ਼ੀ ਹੈਗੇ ਨੇ ਦੋਨਾਂ, ਉਹਨਾਂ ਦਾ ਨਾਮ ਹੈਗਾ ਸੁਖਵਿੰਦਰ ਸਿੰਘ ਕਾਕਾ, ਸੁਖਵੀਰ ਸਿੰਘ ਕਾਕਾ ਚਹਿਲ ਪੁੱਤਰ ਕਰਨੈਲ ਸਿੰਘ ਵਾਸੀ ਸੇਖਾ, ਦੂਜਾ ਪਰਮਜੀਤ ਉਰਫ ਗੱਗੂ ਪੁੱਤਰ ਸੁਧਾਕਰ ਸਿੰਘ ਵਾਸੀ ਰੰਗੀਆ, ਜਿਨ੍ਹਾਂ ਦੇ ਖਿਲਾਫ ਆਪਾਂ ਮੁਕੱਦਮਾ ਨੰਬਰ ਦੋ ਸੌ ਸੱਤ ਮਿਤੀ ਤੇਈ ਪੰਜ ਤੇਈ ਅਧੀਨ ਤਿੰਨ ਸੌ ਚਾਰ ਇੱਕ ਸੌ ਪੰਦਰਾਂ ਦੋ ਇਕਾਹਠ ਦੋ ਤਿੰਨ ਦੀ ਪੰਜ ਬੀਐਨਐਸ ਥਾਣਾ ਸਿਟੀ ਬਰਨਾਲਾ ਦਰਜ ਰਜਿਸਟਰ ਕੀਤਾ ਗਿਆ ਹੈਗਾ।
ਸੁਖਵੀਰ
ਇਹਨਾਂ ਦੇ ਪਹਿਲਾਂ ਵੀ ਪਰਚੇ ਦਰਜ ਹੈ?
ਹਾਂਜੀ ਹਾਂ, ਪਹਿਲਾਂ ਸ- ਸੁਖਵੀਰ ਦੇ ਅ, ਮੁਕੱਦਮਾ ਦਰਜ ਹੈਗਾ, ਤਿੰਨ ਸੌ ਦੋ ਦਾ ਪਰਚਾ ਦਰਜ ਹੈਗਾ। ਇਸੇ ਤਰ੍ਹਾਂ ਹੀ ਦੋਸ਼ੀ ਪਰਮਜੀਤ ਆ, ਇਹਦੇ ਤੇ ਵੀ ਮੁਕੱਦਮਾ ਦਰਜ ਹੈਗਾ ਪਹਿਲਾਂ ਹੀ।
ਇਹ ਕਿੱਥੋਂ ਫੜੇ ਗਏ ਨੇ ਜੀ?
ਇਹਨਾਂ ਨੂੰ ਅ, ਦਾਣਾ ਮੰਡੀ ਦੇ ਨੇੜੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈਗਾ।
ਸਰ, ਹੋਰ ਵੀ ਕੋਈ ਮਾਮਲੇ ਜਿਹੜੇ ਹੈਗੇ ਆ ਉਹ ਸਾਹਮਣੇ ਆਏ ਨੇ ਵੀ ਇਹਨਾਂ ਨੇ ਪਹਿਲਾਂ ਸਨੈਚਿੰਗ ਕੀਤੀਆਂ ਨੇ?
ਦੇਖੋ, ਤੱਕ ਇਹਨਾਂ ਦੀ ਅਸੀਂ ਜਿਹੜੇ ਆ ਅ, ਪੁਲਿਸ ਰਿਮਾਂਡ ਲੈ ਕੇ ਇਹਦੀ ਪੁੱਛਗਿੱਛ ਕਰਾਂਗੇ ਡੂੰਘਾਈ ਨਾਲ, ਜੋ ਵੀ ਤੱਥ ਸਾਹਮਣੇ ਆਏ ਉਹ ਤੁਹਾਨੂੰ ਦੱਸੇ ਜਾਣਗੇ।
ਸਰ, ਜਿਵੇਂ ਇਹ ਮਾਮਲਾ ਸਰ ਕਾਫੀ ਸ਼ਹਿਰ ਦਾ ਚਰਚਾ 'ਚ ਸੀ, ਬਰਨਾਲਾ ਪੁਲਿਸ ਨੇ ਵਧੀਆ ਕਾਰਵਾਈ ਕੀਤੀ ਹੈ ਸਰ। ਇਸ ਤਰ੍ਹਾਂ ਦਾ ਸਰ ਕੀ ਮਤਲਬ ਪੁਲਿਸ ਦੇ
ਸਾਨੂੰ ਦੇਖੋ ਜੀ, ਐਸਐਸਪੀ ਸਾਹਿਬ ਨੇ ਜਦੋਂ ਇਸ ਗੱਲ ਦਾ ਪਤਾ ਲੱਗਿਆ, ਮੌਕੇ ਤੇ ਨਾਲ ਦੀ ਨਾਲ ਹੀ ਟੀਮਾਂ ਗਠਿਤ ਕਰਤੀਆਂ ਐਸਐਸਪੀ ਸਾਹਿਬ ਵੱਲੋਂ ਤੇ ਨਾਲ ਹੀ ਸਾਡੇ ਐਸਪੀਡੀ ਸਾਹਿਬ ਨੇ ਦਿਸ਼ਾ ਨਿਰਦੇਸ਼ ਦਿੱਤੇ ਤੇ ਉਸ ਤਰ੍ਹਾਂ ਸਾਡੇ ਜਿਹੜੇ ਹੈਗੇ ਸੀਆਈਏ ਟੀਮ ਵਗੈਰਾ ਨਾਲ ਸਿਟੀ ਦੇ ਮੁਲਾਜ਼ਮ ਲਾ ਕੇ ਹੈਗੇ ਆ, ਉਹਦੇ ਜ- ਨਾਲ ਦੀ ਨਾਲ ਹੀ ਉਹ ਮੌਕੇ ਤੇ ਜਿਹੜੇ ਹੈਗੇ ਇਹ ਕੈਮਰੇ ਵਗੈਰਾ ਚੈੱਕ ਕਰਨ ਤੋਂ ਬਾਅਦ ਟੈਕਨੀਕਲ ਤੌਰ ਤੇ ਇਹ ਜਿਹੜਾ ਹੈਗਾ ਜਲਦੀ ਅਸੀਂ ਇਹ ਮੁਕੱਦਮਾ ਟਰੇਸ ਕਰ ਲਿਆ ਹੈਗਾ।
ਉਹ ਤਫਤੀਸ਼ੀ ਕੌਣ ਹੈ ਜੀ?
ਜੀ,
ਇਸ ਮਾਮਲੇ ਤੋਂ ਤਫਤੀਸ਼ੀ ਅਫਸਰ ਕੌਣ ਹੈ?
ਇਹ ਅਸੀਂ ਗਿਆਨ ਸਿੰਘ ਨੇ ਸਾਡੇ ਤਫਤੀਸ਼ੀ ਅਫਸਰ।
ਸਰ, ਰਿਮਾਂਡ ਕਿੰਨੇ ਦਿਨ?
ਰਿਮਾਂਡ ਮਿਲਿਆ ਆਪਾਂ ਨੂੰ?
ਹਜੇ ਤਾਂ ਸਰ ਉਹ
ਅੱਜ ਅੱਜ ਤੱਕ ਸਵੇਰੇ ਅਸੀਂ ਪੇਸ਼ ਕਰਨਾ ਹੈਗਾ, ਅੱਜ ਗ੍ਰਿਫਤਾਰੀ ਪਾਈ ਹੈਗੀ ਆ, ਰਿਮਾਂਡ ਲੈ ਕੇ ਫਿਰ ਅਸੀਂ ਉਹਨੂੰ ਪੁੱਛਗਿੱਛ ਕਰਾਂਗੇ।
ਅਹ ਬਾਜ਼ਾਰ ਦੇ ਵਿੱਚ ਕੁਝ ਇਹੋ ਜਿਹੇ ਮੋਟਰਸਾਈਕਲ ਵਾਲੇ ਘੁੰਮ ਰਹੇ ਆ ਜਿਨ੍ਹਾਂ ਦੇ ਨਾ ਤਾਂ ਮਗਰ ਕੋਈ ਨੇਮ ਪਲੇਟ ਹੈ, ਨਾ ਮਤਲਬ ਕਿ ਮਗਰ ਹੈ ਨਾ ਮੂਹਰੇ ਹੈ। ਇਸੇ ਤਰੀਕੇ ਦੀਆਂ ਦੋ ਚਾਰ ਗੱਡੀਆਂ ਵੀ ਦੇਖੀਆਂ ਗਈਆਂ ਜਿਨ੍ਹਾਂ ਨੇ ਸਿਰਫ ਆਪਦਾ ਨਾਮ ਲਈ ਲਿਖਿਆ ਹੋਇਆ ਸੀਗਾ ਤੇ ਉਹਦੇ ਤੇ ਨੇਮ ਪਲੇਟ ਕੁਛ ਵੀ ਨਹੀਂ ਸੀ। ਉਹੇ ਜਿਹੇ ਅਹ ਮਤਲਬ ਲੋਕਾਂ ਨੂੰ ਤੁਸੀਂ ਕਿਸ ਤਰ੍ਹਾਂ ਮਤਲਬ ਪਕੜ ਚ ਲਿਆ?
ਦੇਖੋ ਜੀ, ਪਹਿਲਾਂ ਤਾਂ ਅਸੀਂ ਮਤਲਬ ਪਬਲਿਕ ਨੂੰ ਅਸੀਂ ਇਹੀ ਪਹਿਲਾਂ ਤਾਂ ਹਦਾਇਤ ਦਿੰਦੇ ਹੈਗੇ ਆ ਵੀ ਇਸ ਤਰ੍ਹਾਂ ਦੇ ਬਿਨਾਂ ਨੰਬਰੀ ਮੋਟਰਸਾਈਕਲ ਨੇ ਜਿਹੜੇ ਆ ਉਹ ਨਾ ਚਲਾਉਣ। ਸੈਕੰਡਲੀ ਸਾਡੇ ਦੇਖੋ ਮ, ਪੁਲਿਸ ਦੀਆਂ ਡਿਊਟੀਆਂ ਨਾਲ ਅਸੀਂ ਚ- ਮ- ਬਕਾਇਦਾ ਨਾਕਾਬੰਦੀ ਵੀ ਕਰਦੇ ਹਾਂ। ਜਦੋਂ ਇਸ ਤਰ੍ਹਾਂ ਹੀ ਸਾਡੇ ਕੋਈ ਨਾਕੇ ਤੇ ਇਸ ਤਰ੍ਹਾਂ ਦਾ ਕੋਈ ਵਹੀਕਲ।